ਤੂੰ ਕਾਹਤੋਂ ਆਪਦੇ ਘਰ 'ਚ ਕਲੇਸ਼ ਪਾਇਆ ਐਵੇਂ ਮਾੜੀ ਜੀ ਗੱਲ ਪਿੱਛੇ?
ਮੰਮੀ, ਕਲੇਸ਼ ਪਾਉਣ ਨੂੰ ਮੈਂ ਕਿਹੜਾ ਘਰੇ ਕਿਸੇ ਨਾਲ ਲੜਾਈ ਕਰ ਲਈ? ਮੈਂ ਤਾਂ ਮਾਮੀ ਨੂੰ ਆਮ ਹੀ ਕਿਹਾ ਸੀਗਾ ਵੀ ਅਸੀਂ ਭੂਆ ਕੋਲੇ ਜਾ ਆਵਾਂਗੇ। ਹੁਣ ਤੁਹਾਨੂੰ ਵੀ ਪਤਾ ਹੈ ਵੀ ਸਾਡੇ ਨਾਲ ਉਧਰੋਂ ਵਰਤਣ ਨੂੰ ਕੌਣ ਹੈ? ਚਾਚੇ ਤਾਏ ਨੇ, ਉਹ ਨਹੀਂ ਵਰਤਦੇ। ਇੱਕ ਕੱਲੀ ਭੂਆ ਹੀ ਹੈ ਜਿਹੜੀ ਸਾਡੇ ਕੋਲੇ ਆ ਜਾਂਦੀ ਹੈ। ਚੱਲ ਜੇ ਅਸੀਂ ਜਾ ਆਵਾਂਗੇ, ਇੰਨੇ ਨਾਲ ਸਾਡਾ ਪਿਆਰ ਬਣਿਆ ਰਹੂਗਾ, ਵਰਤ ਵਰਤਾਵਾ ਰਹਿ ਜਾਊਗਾ, ਨਹੀਂ ਤਾਂ ਦਿਨੋਂ ਦਿਨ ਹੀ ਇਹ ਵੀ ਖਤਮ ਹੋ ਜੂ।
ਤੂੰ ਰਹਿਣ ਦੇ ਇਹੋ ਜਿਹੇ ਵਰਤ ਵਰਤਾਵਿਆਂ ਨੂੰ, ਭੂਆ ਨੇ ਤੇਰੇ ਸਦਾ ਨਹੀਂ ਕੰਮ ਆਉਣਾ। ਪੁੱਤ, ਤੂੰ ਐਂ ਸੋਚ ਵੀ ਜਦੋਂ ਇਹਨੇ ਛੋਟੇ ਛੋਟਿਆਂ ਨੂੰ ਮਾਮੀ ਨੇ ਪਾਲਿਆ, ਹੋਰ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਨਾਲੇ ਉਹ ਮਾਮੀ ਨਹੀਂ, ਉਹਨੂੰ ਮਾਂ ਹੀ ਸਮਝੋ।
ਮੰਮੀ, ਪਤਾ ਹੈ ਮੈਨੂੰ ਇਹ ਸਾਰੀਆਂ ਗੱਲਾਂ ਦਾ। ਮੈਨੂੰ ਵੀ ਪਤਾ ਹੈ ਵੀ ਮਾਮੀ ਦੇ ਸਾਡੇ ਤੇ ਬਹੁਤ ਅਹਿਸਾਨ ਨੇ। ਫਿਰ ਮੈਂ ਕਿਹੜਾ ਉਹਨਾਂ ਦੀ ਇੱਜ਼ਤ ਨਹੀਂ ਕਰਦੀ? ਮੈਂ ਕਦੇ ਅੱਜ ਤੱਕ ਮੂਹਰੇ ਨਹੀਂ ਬੋਲੀ, ਕਦੇ ਉਹਨਾਂ ਦਾ ਕਹਿਣਾ ਨਹੀਂ ਮੋੜਿਆ ਹੈਗਾ। ਸਿਰਫ ਹੁਣ ਇੱਕ ਆਹੀ ਗੱਲ ਕਹੀ ਹੈ ਇਹਨਾਂ ਨੂੰ ਵੀ ਅਸੀਂ ਭੂਆ ਕੋਲੇ ਸੰਧਾਰਾ ਦੇ ਆਉਂਦੇ ਆ, ਇਹਦੇ 'ਚ ਵੀ ਕੀ ਮਾੜੀ ਗੱਲ ਹੈ?
ਜਦੋਂ ਤੇਰੀ ਮਾਮੀ ਕਹਿੰਦੀ ਐ ਵੀ ਮੈਂ ਸੰਧਾਰਾ ਨਹੀਂ ਦੇਣਾ, ਫਿਰ ਤੂੰ ਹੀ ਸਮਝ ਜਾ। ਤੂੰ ਕਾਹਨੂੰ ਉਹੀ ਗਰਾਰੀ ਫਸਾ ਰੱਖੀ ਐ?